ਇਹ ਮੇਰੇ ਭਾਈ ਤਾਂ ਰੌਲਾਇਆ ਸੀਗਾ ਤੇ ਉਹ ਇਹ ਮੁੰਡਾ ਜਿਹੜਾ ਵਿਚ ਜਿਹਦੇ ਨਾਲ ਮੈਂ ਤੁਹਾਨੂੰ ਦੱਸਿਆ ਜਿਹਦੇ ਬਾਰੇ ਤੁਹਾਨੂੰ ਦੱਸਿਆ ਮੈਂ ਅਮਰਤਪਾਲ ਤੇ ਇਹਨੇ ਕਿ ਆ ਜੀ ਮੈਂ ਤੁਹਾਡਾ ਸਮਝੌਤਾ ਕਰਾ ਦਨਗਾ ਇਹਦੇ ਸਾਨੂੰ ਵਗੈਰਾ ਕਿਸੇ ਨੇ ਦੱਸਿਆ ਸੀਗਾ ਵੀ ਇਹ ਮਲਾਜਮਾਗਾ ਤੇ ਸਾਨੂੰ ਤਾਂ ਵਰਦੀ ਚ ਪਾ ਕੇ ਮਿਲਦਾ ਵਰਦੀ ਪਾ ਕੇ ਮਿਲਦਾ ਸੀਗਾ ਤੇ ਵਰਦੀ ਦੇ ਕੋਲ ਹੁੰਦੀ ਸੀਗੀ ਤੇ ਸਾਨੂੰ ਕਹਿੰਦਾ ਵੀ ਤੁਹਾਡਾ ਰੌਲਾ ਮੈਂ ਨਿਬੇੜ ਦੂੰਗਾ ਵੀ 5 ਲੱਖ ਰੁਪਏ ਇਹਨੇ ਮੰਗਿਆ ਸੀਗਾ ਤੇ ਗੱਲ ਕਰਾ ਕੇ ਅਸੀਂ 4 80 ਦੀ ਗੱਲ ਸਾਡੀ ਡਾਨੂਗੀ ਸੀਗੀ ਤੇ ਅਸੀਂ ਇਹਨੂੰ ਸਾਰੇ ਅਮਾਉਂਟ ਸੀ ਕੁਝ ਅਮਾਉਂਟ ਨੇ Google Pay ਕੀਤੀ ਸੀਗੀ ਤੇ ਕੁਝ ਮੈਂ ਨਕਦ ਦਿੱਤੀ ਸੀ ਇਹਨੂੰ ਹੂੰ ਹੂੰ ਇਦਾਂ ਹੋ ਗਿਆ ਤੇ ਕੀ ਕਹਿੰਦਾ ਸੀ ਕਿ ਵੀ ਮੇਰੇ ਆਪੀ ਪਰਚਾ ਨਹੀਂ ਹੋਣ ਦਿੰਦਾ ਕੀ ਸੀ ਇਹ ਕਹਿੰਦਾ ਸੀ ਵੀ ਮੈਂ ਪਰਚਾ ਨਹੀਂ ਹੋਣ ਦਾਂ ਤੁਹਾਡੇ ਤੇ ਅੱਛਾ ਵੀ ਇਦਾਂ ਕਰਕੇ ਵੀ ਮੇਰੇ ਲਿੰਕ ਬਹੁਤ ਨੇ ਕਿ ਸਾਨੂੰ ਪੁੱਤਸਾਲ ਦੀ ਫੋਟੋ ਦਿਖਾਉਣਾ ਦਾ ਸੀ ਪੁੱਤਸਾਲ ਨਾਲ ਕਿਹਨਾਂ ਦੀ ਮਾਮਲਾਜਮਾ ਤੇ ਇਦਾਂ ਕਰਕੇ ਨੇ ਕਾਫੀ ਮਿਸਕੈਲਡ ਕੀਤਾ ਓਕੇ ਤੇ ਕਿਦਾਂ ਕਿੰਨੇ ਪੈਸੇ ਤੇ ਕੈਸ਼ ਤੇ ਕਿੰਨੇ Google Pay ਰਾਹੀਂ ਦਿੱਤੇ ਸੀ ਮੈਂ ਇਹਨੂੰ ਕੈਸ਼ ਦਿੱਤਾ 2.5 ਲੱਖ ਰੁਪਇਆ ਅੱਛਾ ਜੀ ਤੇ ਗੂਗਲ ਪੇ ਰਾਹੀ ਦਿੱਤਾ ਨੇ ਮੇਰੇ ਰਹਿ ਗਏ ਬਾਕੀ ਆਪਣਾ ਤੋਂ 280 23 22 ਇਹ ਤੁਨੂੰ ਵੀ ਕਦੇ ਕਿਸੇ ਪੁਲਸ ਵਾਲੇ ਕੋਲ ਲੈ ਕੇ ਗਿਆ ਆਪਣੇ ਨਾਲ ਇਹ ਹੀ ਮੈਨੂੰ ਇੱਕ ਵਾਰੀ ਡੀਐਸਪੀ ਦਫ਼ਤਰ ਲੈ ਕੇ ਗਿਆ ਸੀਗਾ ਆਪਣੇ ਦੇ ਇੱਥੇਗਾ ਤੇ ਮੈਨੂੰ ਅੰਦਰ ਨਹੀਂ ਲੈ ਕੇ ਗਿਆ ਮੈਨੂੰ ਬਾਹਰ ਬਿਠਾ ਗਿਆ ਸੀ ਇਹ ਤੇ ਉਸ ਟਾਈਮ ਇਹਨੂੰ ਮੈਂ 2.5 ਲੱਖ ਰੁਪਏ ਕੈਸ਼ ਦਿੱਤਾ ਸੀਗਾ ਤੇ ਉਦੋਂ ਹੀ ਇਹ ਅੰਦਰ ਗਿਆ ਸੀਗਾ ਤੇ ਮੈਨੂੰ ਤਾਂ ਬਾਹਰ ਬਿਠਾ ਗਿਆ ਸੀ ਪਰ ਇਹ ਪਰ ਇਹ ਅੰਦਰ ਹੋ ਸਕਦਾ ਡੀਐਸਪੀ ਸਾਹਮਣੇ ਮਿਲ ਗਿਆ ਹੋਵੇ ਇਹ ਕੀ ਪੁਲਸ ਵਾਲਾ ਨਹੀਂ ਹੈਗਾ ਇਹ ਇਹ ਤਾਂ ਨੂੰ ਬਾਅਦੋਂ ਪਤਾ ਲੱਗਈ ਵੇ ਪੁਲਸ ਵਾਲਿਆਂ ਨੂੰ ਤਾਂ ਇਹ ਵਰਦੀ ਪਾ ਕੇ ਮਿਲਿਆ ਜੀ अच्छा ਤੁਸੀਂ ਇਹਨੂੰ ਮਿਲੇ ਕਿੱਥੇ ਸੀ ਕਿਸ ਦਿਨ ਕਿੰਨੇ ਮੁਲਾਕਾਤ ਕਰੇ ਥੋੜੀ ਇਹ ਮੇਰਾ ਇੱਕ ਮਿੱਤਰ ਸੀਗਾ ਜਿਸ ਕਰਨ ਉਹ ਸਿੰਗਿੰਗ ਦਾ ਕੰਮ ਕਰਦਾ ਮਤਲਬ ਕੰਮਗਾਰਾ ਦੇਖਦਾ ਖੜਾ ਤੇ ਉਹਨੇ ਦੱਸਿਆ ਜੀ ਵੀ ਇੱਕ ਉਹਦਾ ਅੱਗੇ ਲਿੰਕ ਚ ਇੱਕ ਮੁਲਾਜ਼ਮ ਬੰਦਾਗਾ ਤੇ ਵੀ ਇਹ ਸਾਰੇ ਫਰਚ ਇਹ ਸਾਡਾ ਰੋਲਾ ਰਵੇੜ ਦੂਗਾ ਉਹਦਾ ਵੀ ਕੋਈ ਰੋਲਾ ਰਵੇੜਿਆ ਸੀ ਇਹਨੇ ਤੇ ਉਸ ਉਸ ਗਾੜੀ ਨੂੰ ਥੋਬ ਲੈ ਸੀ ਅੱਛਾ ਕਦੇ ਤੁਹਾਨੂੰ ਪੁਲਸ ਵਾਲਿਆਂ ਨਾਲ ਵੀ ਇਹਨੇ ਮੁਲਾਕਾਤ ਕਰਾਈ ਸੀ ਤੁਹਾਡੀ ਕਿਸੇ ਪੁਲਸ ਵਾਲੇ ਨਾਲ ਮੁਲਾਕਾਤ ਤਾਂ ਨਹੀਂ ਕਰਾਈ ਪਰ ਇਹਨੇ ਮੈਨੂੰ ਫੋਟੋ ਜਰੂਰ ਦਿਖਾਈਆਂ ਸੀਗੀਆਂ ਪੁਲਸ ਵਾਲਿਆਂ ਨਾਲ ਜਿਵੇਂ ਹੁਣ ਤੁਸੀਂ ਆਹ ਦੇਖ ਲਓ ਜੀ ਇਹਦੀ ਵਰਦੀ 'ਚ ਫੋਟੋਆਂ ਆਣੀਆਂ ਗਿਆ ਹਾਂ ਹਾਂ ਤੁਸੀਂ ਆਹ ਦੇਖ ਸਕਦੇ ਹੋਗੇ ਅਸਲੇ ਨਾਲ ਫੋਟੋਆਂ ਆਣੀਆਂ ਗਿਆ ਪੰਜਾਬ ਪੁਲਿਸ ਦੀ ਵਰਦੀ ਆਹ ਅਸਲੇ ਨਾਲ ਫੋਟੋਆਂ ਆਣੀਆਂ ਗਿਆ ਤੇ ਮੈਨੂੰ ਲੱਗਈ ਕਿ ਤੇ ਮਲਾਜਮੂਗਾ ਮੈਨੂੰ ਪੁੱਛਿਆ ਵੀ ਸੀ ਤੇਰੀ ਡਿਊਟੀ ਕਿੱਥੇ ਹੁੰਦੀ ਆ ਗਈ ਇਹ ਮੈਨੂੰ ਕਹਿੰਦਾ ਲੱਗਦਾ ਜਗ੍ਹਾ ਤੇ ਡਿਊਟੀ ਹੁੰਦੀ ਹੈ ਮੇਰੀ ਤੇ ਕਈ ਵਾਰੀ ਇਹਨੇ ਮੈਨੂੰ ਸਾਰੇ ਸ ਉਨਕੀ ਮੰਗ ਕਰਦੇ ਇਨਸਾਫ ਦੀ ਮੰਗ ਕਰਦੇ ਅੱਛਾ ਜਿਹੜੇ ਪਰਚੇ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਵੀ ਮੈਂ ਨਹੀਂ ਹੋਣ ਦਿੰਦਾ ਥੋੜਾ ਸਮਝੌਤਾ ਕਰਾ ਦੇ ਕੀ ਉਹ ਪਰਚਾ ਹੋ ਗਿਆ ਉਹਨ ਜਾਂ ਕੀ ਰੱਦ ਹੋਇਆ ਉਹ ਵੀ ਨੇ ਸਮਝੌਤਾ ਕਰਾ ਇਹਨੇ ਤਾਂ ਸਮਝੌਤਾ ਨਹੀਂ ਕਰਾਇਆ ਜੀ ਇਹਦਾ ਇਹਦਾ ਪੈਸੇ ਲੈ ਕੇ ਮੁੱਕਰੇ ਗਿਆ ਅੱਛਾ ਮੁੱਕਰੇ ਹੁਣ ਤੁਹਾਡੇ ਨਾਲ ਗੱਲਬਾਤ ਹੋਈ ਹੈ ਤੁਸੀਂ ਕਹੇ ਵੀ ਸਾਡੇ ਪੈਸੇ ਵਾਪਸ ਦੇ ਨਹੀਂ ਅਸੀਂ ਸਾਡੇ ਕੋਲ ਜਾਂਦਾ ਇਨਸਾਫ ਚਾਹੀਦਾ ਜੀ ਸਾਡੇ ਭਾਈ ਇਹਦੇ ਵੀ ਜੀ ਅਮਰਿਤਪਾਲ ਨਾ ਦਾ ਨੌਜਵਾਨ ਤੇ ਇਹ ਤਾਂ ਬੇਸਿਕਲੀ ਮੋਡਸ ਅਪਰੰਡੀ ਏ ਸੀ ਵੀ ਆ ਕੇ ਪੁਲਿਸ ਵਾਲਿਆਂ ਨਾਲ ਫੋਟੋਆਂ ਖਿਚਾਉਂਦਾ ਸੀ ਉਹਨਾਂ ਨੂੰ ਗੁਲਦਸਤਾ ਦੇ ਕੇ ਕਰਕੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਤੋਂ ਦੇ ਨਾਂ ਤੇ ਠੱਗੀ ਮਾਰਨੀ ਉਹਨਾਂ ਤੋਂ ਆਮ ਬੰਦਿਆਂ ਤੋਂ ਨਜਾਇਜ਼ ਫੇਵਰ ਲੈਣੇ ਇਹ ਜਦੋਂ ਗੱਲ ਜੀ ਸਾਡੇ ਸਾਹਮਣੇ ਆਈ ਇੱਕ ਜਿਹੜਾ ਮਾਮਲਾ ਸੀ 6,80,000 ਰੁਪਏ ਦਾ ਇੱਕ ਇਨਕੁਆਇਰੀ ਚੱਲ ਰਹੀ ਸੀ ਸਾਡੇ ਡੀਐਸਪੀ ਸਾਹਿਬ ਕੋਲ ਉਹਨਾਂ ਦੇ ਨਾਂ ਤੇ ਇੰਨੇ 6,80,000 ਰੁਪਏ ਦੀ ਠੱਗੀ ਮਾਰੀ ਉਹ ਬੰਦੇ ਸਾਡੇ ਕੋਲ ਆਏ ਜਿਹਦੇ ਉੱਤੇ ਆਪਾਂ ਮੁਕੱਦਮਾ ਨੰਬਰ 84 ਦਰਜ ਕੀਤਾ ਫਿਰ ਜਦੋਂ ਆਪਾਂ ਹੋਰ ਕੋਕ ਕੀਤੀ ਇਸ ਗੱਲ ਦੀ ਤਾਂ ਸਾਨੂੰ ਪਤਾ ਲੱਗਾ ਇਹਦੇ ਖਿਲਾਫ ਇੱਕ ਹੋਰ ਫੜਤਾਲ ਚੱਲ ਰਹੀ ਹੈ ਆਲਰੇਡੀ ਡੀਐਸਪੀ ਸਾਹਿਬ ਕੋਲ ਆਪਣੀ ਉਹਦੇ ਉੱਤੇ ਆਪਾਂ ਇੱਕ ਹੋਰ ਮੁਕਦਮਾ ਮੁਕਦਮਾ ਨੰਬਰ 102 ਉਹ ਵੀ ਠੱਗੀ ਦਾ 420 ਦਾ ਦਰਜ ਕੀਤਾ ਗਿਆ ਤੇ ਮੇਰੀ ਇਹੀ ਅਪੀਲ ਹੈ ਸਾਰੇ ਸੰਗਰੂਰ ਵਾਸੀਆਂ ਨੂੰ ਵੀ ਅਮੂਮਨ ਕਾਫੀ ਬੰਦੇ ਸਾਡੇ ਨਾਲ ਆ ਕੇ ਫੋਟੋਆਂ ਵਿੱਚ ਆ ਜਾਂਦੇ ਸਾਡੀ ਪਬਲਿਕ ਡੀਲਿੰਗ ਪੁਲਿਸ ਨੂੰ ਕਿਉਂਕਿ ਆਮ ਲੋਕਾਂ 'ਚ ਵਿਚਰਨਾ ਪੈਂਦਾ ਸਾਡੀ ਪਬਲਿਕ ਡੀਲਿੰਗ ਬਹੁਤ ਜ਼ਿਆਦਾ ਹੁੰਦੀ ਹੈ ਤੇ ਸਿਰਫ ਫੋਟੋ ਦੇ ਆਧਾਰ ਤੇ ਕਿਸੇ ਨੇ ਸਾਡੇ ਨਾਲ ਫੋਟੋ ਖਿਚਾਈ ਹੈ ਉਹਦੇ ਆਧਾਰ ਤੇ ਇਹ ਯਕੀਨ ਨਾ ਕਰੀ ਕਰਨ ਵੀ ਇਹ ਸਾਡਾ ਨਜ਼ਦੀਕੀ ਹੈ ਕਰੀਬੀ ਹੈ ਦੂਸਰਾ ਮੇਰੇ ਇਹੋ ਜਿਹੇ ਅਨਸਰਾਂ ਨੂੰ ਬਹੁਤ ਸਖਤ ਮੈਸੇਜ ਹੈ ਵੀ ਜੇ ਕੋਈ ਸਾਡੇ ਨਾਲ ਤੇ ਫੇਵਰ ਲੈ ਰਹੇ ਹੋ ਇਹ ਇਦਾਂ ਦਾ ਕੋਈ ਕੰਮ ਕਰ ਰਹੇ ਹੋ ਤੇ ਆਪਣਾ ਵਾਚ ਲਓ ਨਹੀਂ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ ਤੇ ਸੰਗਰੂਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਲ ਤੇ ਕੋਈ ਵੀ ਪੈਸੇ ਦੀ ਹੈ ਕਿਸੇ ਵੀ ਤਰ੍ਹਾਂ ਦੀ ਮੰਗ ਕਰੇ ਸੰਗਰੂਰ ਪੁਲਿਸ ਬਹੁਤ ਹੀ ਨਾਨ ਕਰਪਟ ਤੇ ਬਹੁਤ ਹੀ ਸਿੱਧੇ ਚਾਲਚਲਣ ਦੀ ਪੁਲਿਸ ਹੈ ਤੇ ਸਾਨੂੰ ਆ ਕੇ ਦੱਸਿਆ ਜਾਏ ਸਾਨੂੰ ਐਸਐਸਪੀ ਸਾਹਿਬ ਨੂੰ ਸਿੱਧਾ ਆ ਕੇ ਦੱਸਿਆ ਜਾਏ ਆਪਾਂ ਉੱਥੇ ਜ਼ਰੂਰ ਬੰਦੀ ਕਾਰਵਾਈ ਕਰਾਂਗੇ ਕੀ ਕੀ ਕੁਝ ਬਰਾਮਦ ਹੋਇਆ ਜੀ ਇਹਦੇ ਵਿੱਚ ਬਰਾਮਦ ਕੀ ਹੈ ਜੀ ਇੱਕ ਆ ਪਿਸਟਲ ਹੈ ਜੀ ਤੇ 30000 ਰੁਪਏ ਇੱਕ ਵਰਦੀ ਹੈ ਤੇ ਇੱਕ ਟੀ-ਸ਼ਰਟ ਹੈ ਪੁਲਿਸਾਂ ਦੀ ਜਿੱਤੇ ਪਿੱਛੇ ਪੰਜਾਬ ਪੁਲਿਸ ਲੱਗੇ ਵਰਦੀ ਜੀ ਉਹ ਦੌਰਾਨੇ ਤਫਤੀਸ਼ ਆਪਾਂ ਰਿਮਾਂਡ ਸੇ ਤੁਹਾਨੂੰ ਪੂਰਾ ਕਲੀਅਰ ਕਰ ਦਾਂਗੇ ਬਟ ਹਜੇ ਤੱਕ ਜਿਵੇਂ ਫੋਟੋਆਂ ਦਿਖਾ ਕੇ ਆਪਣੇ ਆਪ ਨੂੰ ਮੁਲਾਜ਼ਮ ਆਮ ਬੰਦੇ ਨੂੰ ਸ਼ੋਅ ਕਰਦਾ ਸੀ ਉਹਦਾ ਕਿਸੇ ਟੇਲਰ ਨੂੰ ਆਮ ਕਪੜਾ ਮਿਲ ਜਾਂਦਾ ਜੀ ਖਾਕੀ ਉਹਦਾ ਕਰਕੇ ਇਹਨੇ ਕਨਸਟੇਬਲ ਦੀ ਵਰਦੀ ਲੈ ਲਈ ਜੀ ਇਹ ਜਿਹੜਾ ਸੇਮ ਉਹੀ ਲੋਕ ਹੋਆ ਜਿਹੜਾ ਪੁਲਿਸ ਦੇ ਵਰਦੀ ਬਿਲਕੁਲ ਜੀ ਇਹ ਆਮ ਟੇਲਰਸ ਕੋ ਹੈਗਾ ਜੀ ਲੋਕੋ ਇਹ ਕੋਈ ਕੰਟਰੋਲਡ ਨਹੀਂ ਹੈ ਤੇ ਆਮ ਟੇਲਰਸ ਘੜਾਈ ਕਰਕੇ ਮੰਗਵਾ ਲੈਂਦੇ ਕੀ ਕੋਈ ਟੇਲਰ ਦੇ ਦੇਣੀ ਇਦਾਂ ਦੀ ਕੋਈ ਬਣਦੀ ਅਫੈਂਸ ਕੀ ਉਹ ਜਿਹੜਾ ਇਦਾਂ ਦੇ ਦਿੰਦੇ ਨੇ ਕੋਈ ਬਿਨਾ ਆਈ ਕਾਰਡ ਚੈੱਕ ਕੀਤੇ ਜਾਂ ਬਿਨਾ ਵੈਰੀਫਾਈ ਕੀਤੇ ਕਿਉਂਕਿ ਇਦਾਂ ਤਾਂ ਫਿਰ ਕੋਈ ਵੀ ਟੈਰਿਸਟ ਨੂੰ ਆਪਾਂ ਪਹਿਲੇ ਬढ़ावा ਦੇ ਰਹੇ ਨੇ ਉਹ ਵੀ ਬਿਲਕੁਲ ਜੀ ਆਪਾਂ ਦਰਾਂ ਨੇ ਤਕਤੀ ਜੀ ਟੇਲਰ ਵੀ ਕੋਈ ਵੀ ਮੈਲਾਫਾਈਡ ਇੰਟੈਂਸ਼ਨ ਹੋਈ ਜੇ ਤੋਂ ਨੇ ਇਨੋਸੈਂਟਲੀ ਇਹਨੂੰ ਯਕੀਨ ਕਰਕੇ ਵੀ ਇਹ ਪੁਲਿਸ ਵਾਲਾ ਹੈ ਤਾਂ ਉਹਨੂੰ ਵਰਦੀ ਦੇ ਦਿੱਤੀ ਤਾਂ ਕੋਈ ਚੱਕਰ ਨਹੀਂ ਜੇ ਉਹਦੀ ਕੋਈ ਮੈਲਾਫਾਈਡ ਇੰਟੈਂਸ਼ਨ ਸਾਹਮਣੇ ਆਈ ਤਾਂ ਆਪਾਂ ਜ਼ਰੂਰ ਉੱਤੇ ਵੀ ਐਕਸ਼ਨ ਲਵਾ ਦਾਂਗੇ ਕੀ ਰਿਮਾਰਡ ਦੇ ਸਾਹਮਣੇ ਆਇਆ ਜੀ ਜਿਸ ਤਰ੍ਹਾਂ ਪਰਿਵਾਰ ਦਾ ਵੀ ਇਹ ਦੋਸ਼ ਸੀ ਕਿ ਸਾਡੇ ਤੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੇ ਕੋਲੇ ਸਾਨੂੰ ਨਾਂ ਲੈ ਕੇ ਗਿਆ ਸੀ ਤੇ ਕੀ ਉਹ ਡਿਪਟੀ ਸਾਹਿਬ ਤੱਕ ਪੈਸੇ ਪਹੁੰਚੇ ਸੀ ਜਾਂ ਰਸਤੇ 'ਚ ਹੀ ਕਿਤੇ ਖੁੱਟ ਬੁੱਟ ਦੇ ਦੇ ਉਹ ਨਹੀਂ ਬਿਲਕੁਲ ਨਹੀਂ ਇਹ ਨਾਰ ਗਿਆ ਸੀ ਪੈਸੇ ਲੈ ਕੇ ਪਰਿਵਾਰ ਦਾ ਇਹ ਦੋਸਤ ਵੀ ਸਾਨੂੰ ਇੱਥੇ ਇਹਨੇ ਗੱਡੀ 'ਚ ਬਿਠਾ ਕੇ ਸਾਡੇ ਤੋਂ ਪੈਸੇ ਲਏ ਤੇ ਬਾਅਦ 'ਚ ਉਹ ਡਿਪਟੀ ਸਾਹਿਬ ਨਾਲ ਆਪ ਮਿਲ ਕੇ ਸਾਡਾ ਇਹਨੇ ਕੰਮ ਕਰਾਣ ਦੀ ਸਾਨੂੰ ਵਿਸ਼ਵਾਸ ਦਿਵਾਇਆ। ਉਹ ਕਹਿੰਦੇ ਡਿਪਟੀ ਸਾਹਿਬ ਦੇ ਕਮਰੇ ਤੱਕ ਨਾਲ ਗਏ ਆ ਜੀ ਉਹਦੇ ਉਹ ਜੇਬ 'ਚ ਪੈਸੇ ਪਾ ਕੇ ਲੈ ਕੇ ਗਏ ਇਸ ਕਮਰੇ ਦੇ ਬਾਹਰ ਦਾ ਸਾਡੇ ਨਾਲ ਆਪ ਅੰਦਰ ਚਲਾ ਕੇ ਮੇਰੇ ਕੋਲ ਇੰਟਰਵਿਊ ਹੋਇਆ ਜਦੋਂ ਮੈਂ ਪਰਿਵਾਰ ਪਰਿਵਾਰ ਸਾਨੂੰ ਵੀ ਮਿਲਿਆ ਸੀ ਜੀ ਇਹਦੇ ਵਿੱਚ ਬੇਸਿਕਲੀ ਉਹਨਾਂ ਦਾ ਇਹੀ ਕਹਿਣਾ ਸੀ ਵੀ ਡਿਪਟੀ ਸਾਹਿਬ ਨਾਲ ਸਾਨੂੰ ਨਹੀਂ ਮਿਲਾਇਆ ਗਿਆ ਬਟ ਇਹ ਬੰਦਾ ਭਾਵੇਂ ਮਿਲਦਾ ਹੋਵੇ ਰੂਟੀਨ 'ਚ ਭਾਵੇਂ ਨਾ ਮਿਲਦਾ ਹੋਵੇ ਪਰ ਡਿਪਟੀ ਸਾਹਿਬ ਦੇ ਨਾਲ ਕੋਈ ਤਾਲੁਕਾ ਨਹੀਂ ਹੈ ਸਾਡੀ ਜ਼ਫੀਸ਼ ਹਾਂਜੀ ਰੇਪ ਦਾ ਸ਼ਿਕਾਇਤ ਇਹ ਬੇਸਿਕਲੀ ਜਿਹੜੀ ਇਨਕੁਆਇਰੀ ਚੱਲ ਰਹੀ ਸੀ ਉਹ ਰੇਪ ਦੀ ਚੱਲ ਰਹੀ ਸੀ ਜੇ ਜਿਸ ਇਨਕੁਆਇਰੀ ਜੇ ਠੱਗੀ ਮਾਰਨਾ ਚਾਹੁੰਦਾ ਸੀ ਤਾਂ ਇਹਨੇ ਮਾਰੀ ਵੀ ਹਾਂਜੀ ਉਹ ਵੀ ਅਪਲੀਕੇਸ਼ਨ ਬਾਰੇ ਬੇਸਿਕਲੀ ਇੱਕ ਡੀਐਸਪੀ ਸਾਹਿਬ ਕੋਲ ਇਨਕੁਆਇਰੀ ਚੱਲ ਰਹੀ ਸੀ ਜਿਹੜੇ ਇਨਕੁਆਇਰੀ 'ਚ ਦੋਸ਼ੀ ਸੀਗੇ ਉਹਨਾਂ ਤੋਂ ਵੀ ਠੱਗੀ ਮਾਰ ਗਿਆ ਉਹਨਾਂ ਖਿਲਾਫ ਇਨਕੁਆਇਰੀ ਚੱਲ ਰਹੀ ਸੀ ਰੇਪ ਦੀ ਹਾਂਜੀ ਹਾਂਜੀ ਸੋਸ਼ਲ ਦੀ ਬੇਸਿਕਲੀ ਲਿਵ ਇਨ ਰਿਲੇਸ਼ਨਸ਼ਿਪ ਲਿਵ ਇਨ ਲਿਵ ਇਨ ਰਿਲੇਸ਼ਨਸ਼ਿਪ ਜੀ ਸੈਕਸ਼ਨ 69 ਵੀ ਐਨ ਐਸ ਉਹਦੀ ਚੱਲ ਰਹੀ ਸੀ ਇਨਕੁਆਇਰੀ 17 ਲੱਖਾਂ ਦੇ ਵਿੱਚੋਂ ਸਿਰਫ 23000 ਦੀ ਰਿਕਵਰੀ ਹੋਈ ਹੈ ਹਾਂਜੀ ਹਾਂਜੀ ਤਾਂ ਹੀ ਆਪਾਂ ਇਹਦਾ ਹੋਰ ਰਿਮਾਂਡ ਲੈ ਰਹੇ ਹਾਂ ਜੀ ਦੂਸਰੇ ਜਿਹੜਾ ਮਕਦਮਾ ਉਹਦੇ ਉੱਛੇ ਵੀ ਰਿਮਾਂਡ ਲਗਾਗੇ ਇਹਦੇ ਉੱਪਰ ਹੋਰ ਕਿੰਨੇ ਕ ਮਕਦਮੇ ਜੱਜ ਹੋਏ ਤੇ ਨਹੀਂ ਇਸ ਤੋਂ ਇਲਾਵਾ ਜੀ ਕੋਈ ਮਕਦਮਾ ਸਾਹਮਣੇ ਨਹੀਂ ਆਇਆ ਬਾਕੀ ਨਾਲ ਦੇ ਜ਼ਿਲ੍ਹੇ 'ਚ ਕੋਈ ਪੈਂਡਿੰ